ਹਾਈ ਫਰੈਂਡਸ, ਮੈਂ ਨਾ ਜਲਦੀ ਜਲਦੀ ਤੁਹਾਡੇ ਨਾਲ ਟਾਕ ਕਰਦੀ ਹਾਂ ਤੇ ਬਸ ਮੈਂ ਤੁਹਾਨੂੰ ਪਹਿਲਾਂ ਇੱਕੋ ਇਹ ਗੱਲ ਕਹਿਣੀ ਕਿ ਜੀ ਮੇਰਾ ਚੈਨਲ ਵੀ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ ਤੇ ਕਮੈਂਟ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਾ ਬਟਨ ਵੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਲਿਵਰ ਦੀ ਗਰਮੀ ਬਾਰੇ। ਕਈ ਵਾਰ ਨਾ ਆਪਣਾ ਜਦੋਂ ਡਾਕਟਰ ਕਹਿੰਦੇ ਕਿ ਲਿਵਰ ਦਾ ਟੈਸਟ ਕਰਾ ਕੇ ਆਓ, ਐਲ ਐਫ ਟੀ ਕਰਾ ਲਓ, ਆਪਾਂ ਸਾਰੇ ਲਿਵਰ ਦੇ ਟੈਸਟ ਕਰਾਉਣੇ, ਬਟ ਲਿਵਰ ਦੇ ਵਿੱਚ ਕਈ ਵਾਰ ਕੁਝ ਨਹੀਂ ਆਉਂਦਾ, ਆਲਵੇਜ ਲਿਵਰ ਜਿਹੜਾ ਫੈਟੀ ਹੁੰਦਾ। ਤੇ ਇੱਕ ਜਿਵੇਂ ਹੁਣ ਲਿਵਰ ਦੇ ਵਿੱਚ ਗਰਮੀ ਪੈ ਜਾਂਦੀ ਹੈ ਤਾਂ ਉਹਦੇ ਲੱਛਣ ਕੀ ਹੁੰਦੇ ਆ, ਆਪਾਂ ਨੂੰ ਕਿਵੇਂ ਪਤਾ ਹੋਣਾ ਚਾਹੀਦਾ ਕਿ ਸਾਡੇ ਅੰਦਰ ਲਿਵਰ ਦੇ ਵਿੱਚ ਗਰਮੀ ਪੈ। ਨੰਬਰ ਇੱਕ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜਾ ਯੂਰਨ ਹੈਗਾ ਉਹ ਯੈਲੋ ਕਲਰ ਦਾ ਆਉਂਦਾ ਹੈ ਨਾ, ਪੀਲਾ ਪਿਸ਼ਾਬ ਆਉਂਦਾ। ਤੇ ਨੰਬਰ ਦੋ, ਸੁਸਤੀ ਬਹੁਤ ਜ਼ਿਆਦਾ ਪਊਗੀ, ਮਾਰਨਿੰਗ ਸਿਕਨੈਸ ਉਹਦੇ ਨਾਲ ਹੋ ਜਾਂਦੀ ਹੈ। ਸਵੇਰੇ ਜਦ ਤੁਸੀਂ ਉੱਠੋਗੇ ਤਾਂ ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰਦਾ ਹੈਗਾ ਤੇ ਬਹੁਤ ਹੀ ਜ਼ਿਆਦਾ ਵੀਕਨੈਸ ਹੁੰਦੀ। ਜਿਵੇਂ ਕੋਈ ਕਈ ਵਾਰ ਹੁਣ ਆਪਣੇ ਕੰਮ ਧੰਦੇ ਪਏ ਹੁੰਦੇ ਆ, ਆਪਾਂ ਕਹਿੰਦੇ ਉਹ ਵੀ ਕਰ ਲਈਏ, ਉਹ ਵੀ ਕਰ ਲਈਏ, ਤੇ ਬਟ ਜਿਹੜੀ ਸਾਡੀ ਬਾਡੀ ਹੈਗੀ ਉਹ ਅਲਾਓ ਨਹੀਂ ਕਰਦੀ। ਤਾਂ ਇਹ ਲੱਛਣ ਹੈਗੇ ਆਪਣੇ ਲਿਵਰ ਦੀ ਗਰਮੀ ਦੇ। ਤੇ ਆਪਾਂ ਜਦੋਂ ਟੈਸਟ ਕਰਾਉਣ ਜਾਂਦੇ ਹਾਂ ਤਾਂ ਉਹਦੇ ਵਿੱਚ ਆਲਵੇਜ਼ ਕੀ ਆਉਂਦਾ ਕਿ ਤੁਹਾਡਾ ਜਿਹੜੀ ਓ ਟੀ ਪੀ ਟੀ ਵੱਧ ਗਈ ਜੀ ਜਾਂ ਲਿਵਰ ਫੈਟੀ ਹੋ ਗਿਆ। ਤਾਂ ਇਹਦੇ ਵਾਸਤੇ ਆਪਾਂ ਲਿਵਰ ਦੀ ਗਰਮੀ ਦਾ ਬਹੁਤ ਹੀ ਸੌਖਾ ਜਿਹਾ ਇਲਾਜ ਆ ਜੀ ਔਰ ਦੇਸੀ ਇਲਾਜ ਆ, ਤੇ ਤੁਸੀਂ ਫਟਾਫਟ ਕਾਪੀ ਪੈਨ ਲੈ ਕੇ ਨੋਟ ਕਰ ਲਓ। ਤਾਂ ਤੁਸੀਂ ਕੀ ਕਰਨਾ ਜੀ, ਇੱਕ ਬਦਾਮ ਲੈਣੇ ਹੈਗੇ ਇੱਕ ਚਮਚਾ, ਸੌਰੀ ਅੱਠ ਜਾਂ ਦਸ ਗਿਰੀਆਂ, ਤੇ ਮਗਜ਼ ਖੀਰੇ ਦੇ ਇੱਕ ਚਮਚਾ, ਤੇ ਇੱਕ ਚਮਚ ਤੁਸੀਂ ਲੈਣੇ ਹੈ ਸਨਫਲਾਵਰ ਸੀਡ, ਤੇ ਇੱਕ ਚਮਚ ਤੁਸੀਂ ਲੈਣੇ ਹੈਗੇ ਆ ਪੰਪਕਿਨ ਸੀਡ। ਤਾਂ ਦੋ ਸਪੂਨ ਤੁਸੀਂ ਸੌਗੀ ਦੇ ਲੈਣੇ ਆ ਤੇ ਚੀਆ ਸੀਡ ਦਾ ਲੈਣਾ ਤੁਸੀਂ ਚੌਥਾ ਹਿੱਸਾ। ਤਾਂ ਇੱਕ ਤੁਸੀਂ ਇਹਨੂੰ ਰਾਤ ਨੂੰ ਸਾਰਿਆਂ ਨੂੰ ਭਿਉਂ ਦੇਣੇ ਆ ਤੇ ਸਵੇਰੇ ਇਹਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਉਹਦੇ ਵਿੱਚ ਇੱਕ ਗਲਾਸ ਤੁਸੀਂ ਦੁੱਧ ਦਾ ਪਾਉਣਾ। ਬੱਚੇ ਨੂੰ ਬਹੁਤ ਚਾਅ ਚੜ੍ਹਦਾ ਜੀ ਕੈਮਰੇ ਦੇ ਮੂਹਰੇ ਆਉਣ ਦਾ, ਤੇ ਮੈਨੂੰ ਹਾਸਾ ਬਹੁਤ ਆਉਂਦਾ, ਮੈਨੂੰ ਰੋਕਦੀ ਨਹੀਂ ਤੂੰ ਜਾ, ਤੇ ਮੈਨੂੰ ਵਧੀਆ ਲੱਗਦਾ। ਤਾਂ ਉਹ ਤੁਸੀਂ, ਮੈਂ ਇਹਨੂੰ ਨਾ ਡਿਸਕ੍ਰਿਪਸ਼ਨ ਦੇ ਵਿੱਚ ਸਾਰੀਆਂ ਚੀਜ਼ਾਂ ਤੁਹਾਨੂੰ ਨੋਟ ਵੀ ਕਰਵਾ ਦੂੰਗੀ, ਲਿਖ ਵੀ ਦਊਂਗੀ, ਠੀਕ ਹੈ। ਤਾਂ ਦੁਬਾਰਾ ਫੇਰ ਸੁਣ ਲਓ, ਇੱਕ ਚਮਚ ਮਗਜ ਖੀਰਾ, ਇੱਕ ਚਮਚ ਪੰਪਕਿਨ ਸੀਡ, ਇੱਕ ਚਮਚ ਸਨਫਲਾਵਰ ਸੀਡ, ਜਾਣ ਕੇ ਮੈਨੂੰ ਇੰਟਰਪਟ ਕਰ ਰਿਹਾ, ਤੇ ਦੋ ਸਪੂਨ ਸੌਗੀ ਦੇ, ਤੇ ਅੱਠ ਤੋਂ ਦਸ ਗਿਰੀਆਂ ਬਦਾਮਾਂ ਦੀਆਂ, ਤੇ ਚੌਥਾ ਹਿੱਸਾ ਤੁਸੀਂ ਚੀਆ ਸੀਡ ਦਾ। ਇਹ ਰਾਤ ਨੂੰ ਸਾਰਾ ਕੁਝ ਡਿਪ ਕਰ ਦੇਣਾ ਤੇ ਸਵੇਰੇ ਉੱਠ ਕੇ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ। ਗ੍ਰਾਈਂਡ ਕਰਕੇ ਉਹਦੇ ਵਿੱਚ ਤੁਸੀਂ ਇੱਕ ਗਲਾਸ ਦੁੱਧ ਦਾ ਪੀਣਾ, ਮਤਲਬ ਕਹਿਣ ਦਾ ਕਿ ਇਹਨੂੰ ਤੁਸੀਂ ਸਾਰੇ ਦਾ ਸ਼ੇਕ ਬਣਾ ਕੇ ਪੀ ਲਓ। ਤਾਂ ਇਹ ਤੁਸੀਂ ਪੀਣਾ ਹੈਗਾ ਘੱਟੋ ਘੱਟ ਜੀ ਪੰਦਰਾਂ ਵੀਹ ਦਿਨ। ਵੀਹਾਂ ਦਿਨਾਂ ਬਾਅਦ ਤੁਸੀਂ ਟੈਸਟ ਕਰਾ ਲਿਓ, ਤੁਹਾਨੂੰ ਲਿਵਰ ਦੀ ਜਿਹੜੀ ਗਰਮੀ ਹੈਗੀ ਉਹ ਬਿਲਕੁਲ ਨਹੀਂ ਹੋਏਗੀ, ਠੀਕ ਹੈ। ਤਾਂ thank you so ਮੱਚ. ਤੇ ਆਪਾਂ ਇਹ ਰੈਸਪੀ ਬਣਾਉਣੇ ਵੀ ਆ ਤਾਂ ਫਿਰ ਤੁਹਾਨੂੰ ਦਿਖਾਉਣੇ ਵੀ ਆ।
ਚਲੋ ਤੁਸੀਂ ਬਾਏ ਕਰੋ। ਹਾਂ, ਚਲੋ ਜੀ ਮਿਲੋ। ਹਾਂ, ਆਪਣਾ ਨਾਮ ਬਤਾਓ। ਉਦੇਵੀਰ ਬੋਲੋ। ਹਾਂ, ਕੀ ਨਾਮ ਤੁਹਾਡਾ? ਉਦੇਵੀਰ। ਹਾਂ, ਤੇ ਤੁਸੀਂ ਦੁੱਧ ਜ਼ਰੂਰ ਪੀਣਾ। ਹਾਂ, ਕਿ ਬਾਏ, thank you.
Bye, thank you.
ਤੁਸੀਂ ਉਦੇਵੀਰ ਦੀ ਗੱਲ ਜ਼ਰੂਰ ਮੰਨਣੀ ਆ ਜੀ।
Bye.
ਤੇ ਬਹੁਤ ਹੀ ਕਿਊਟ ਆ, ਬਹੁਤ ਹੀ ਪਿਆਰਾ ਇਹ ਹੈ ਨਾ। ਤੇ ਇਹਦਾ ਦਿਲ ਨਹੀਂ ਲੱਗ ਰਿਹਾ ਸੀ, ਐਕਚੁਅਲੀ ਮੈਂ ਅੰਦਰ ਸ਼ੂਟ ਕਰਦੀ ਸੀ ਤਾਂ। ਠੀਕ ਹੈ, ਤਾਂ ਬਾਏ ਬਾਏ। ਬੱਚੇ ਬਹੁਤ ਰੱਬ ਦਾ ਰੂਪ ਹੁੰਦੇ ਆ।
Bye bye.
ਇੱਕ ਸਾਡੇ ਗੁਲਾਬ ਦੇ ਫੁੱਲ ਆ ਜਿਹੜੇ ਫੁਲਵਾੜੀ 'ਚ ਖਿੜਦੇ ਆ ਨਾ।
Bye bye. Bye bye.
Thank you, bye.
Thank you. Bye.
ਲਓ ਜੀ, ਫਿਰ ਬਣਾਈਏ ਆਪਾਂ ਨੁਸਖਾ, ਕਰੀਏ ਤਿਆਰ ਲਿਵਰ ਦੀ ਗਰਮੀ ਵਾਲਾ। ਤੇ ਤੁਸੀਂ ਇੱਕ ਵਾਰੀ ਸਾਰੀ ਸਮਾਨ ਨੂੰ ਥੋੜ੍ਹੀ ਜਿਹੀ ਝਾਤੀ ਮਾਰੋ। ਮੈਂ ਕਿਹਾ ਚਲੋ ਹੁਣ ਵੀਡੀਓ ਤਾਂ ਬਣਾਈ ਹੈ, ਚਲੋ ਤੁਹਾਨੂੰ ਲਾਈਵ ਦਿਖਾ ਵੀ ਦੇਵਾਂ ਰੈਸਪੀ ਆਪਾਂ ਕਿਵੇਂ ਤਿਆਰ ਕਰਨੀ ਆ, ਮਤਲਬ ਕਿ ਇਹ ਨੁਸਖਾ ਆਪਾਂ ਕਿਵੇਂ ਬਣਾ ਕੇ ਡੇਲੀ ਪੀਣਾ। ਇਹ ਹੈ ਜੀ ਬਦਾਮ, ਤੇ ਇਹ ਤੁਸੀਂ ਪੜ੍ਹ ਸਕਦੇ ਹੋ ਕੀ ਲਿਖਿਆ, ਪੰਪਕਿਨ ਸੀਡ ਆ, ਇਹ ਸਨਫਲਾਵਰ ਸੀਡ ਹੈਗੇ ਆ, ਇਹ ਚੀਆ ਸੀਡ, ਇਹ ਮਗਜ ਤੇ ਇਹ ਸੌਗੀ। ਇਹ ਜਿਹੜਾ ਮੈਂ ਤੁਹਾਨੂੰ ਪਾਣੀ ਦਾ ਗਲਾਸ ਕਿਹਾ ਸੀਗਾ ਤੇ ਖਾਲੀ ਗਲਾਸ, ਤੇ ਇਹਨਾਂ ਨੂੰ ਹੁਣ ਆਪਾਂ ਬਣਾਉਣਾ ਕਿਵੇਂ ਆ ਤੇ ਉਹ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ। ਤੇ ਇਹ ਮੈਂ ਸਾਰਾ ਕੁਛ ਇਕੱਠਾ ਹੀ ਮੰਗਾ ਕੇ ਰੱਖਦੀ ਹੁੰਦੀ ਹਾਂ, ਸੀਲਡ ਸਾਰੀਆਂ ਚੀਜ਼ਾਂ। ਤੇ ਆਜੋ ਫਿਰ ਆਪਾਂ ਬਣਾਈਏ। ਲੋ, ਸਾਰਿਆਂ ਨਾਲੋਂ ਪਹਿਲਾਂ ਆਪਾਂ ਬਦਾਮ ਲਏ ਸੀਗੇ ਤਿੰਨ ਤੇ ਛੇ ਤੇ ਚਾਰ, ਦਸ ਪੀਸ ਹੈਗੇ ਬਦਾਮਾਂ ਦੇ। ਮੈਂ ਅੱਠ ਤੋਂ ਦਸ ਬੋਲੇ ਸੀਗੇ, ਪਰ ਆਪਾਂ ਦਸ ਹੀ ਲੈ ਲਏ, ਠੀਕ ਹੈ ਜੀ। ਤੇ ਇਹ ਹੈਗੇ ਆਪਣੇ ਕੋਲ ਪੰਪਕਿਨ ਸੀਡ, ਤਾਂ ਇਹਨੂੰ ਆਪਾਂ ਆਹ ਵਾਲਾ ਇੱਕ ਸਪੂਨ ਲਵਾਂਗੇ, ਠੀਕ ਹੈ ਜੀ। ਇੱਕ ਸਪੂਨ ਆਪਾਂ ਪੰਪਕਿਨ ਸੀਡ ਲਵਾਂਗੇ, ਠੀਕ ਹੈ ਜੀ। ਇੱਕ ਆਹ ਸਪੂਨ ਆ ਜਿਹੜਾ ਪੰਪਕਿਨ ਸੀਡ ਦਾ ਹੋ ਗਿਆ, ਤੇ ਇੱਕ ਸਪੂਨ ਹੀ ਆਪਾਂ ਲਵਾਂਗੇ ਆਪਣਾ ਜਿਹੜੇ ਆਹ ਸਨਫਲਾਵਰ ਸੀਡ ਦਾ। ਦੇਖੋ, ਦਸ ਗਿਰੀਆਂ ਹੋ ਗਈਆਂ ਜੀ ਆਪਣੀਆਂ ਬਦਾਮਾਂ ਦੀਆਂ, ਇੱਕ ਸਪੂਨ ਹੋ ਗਿਆ ਆਪਣਾ ਪੰਪਕਿਨ ਸੀਡ, ਇੱਕ ਸਪੂਨ ਹੋ ਗਿਆ ਆਪਣਾ ਸਨਫਲਾਵਰ ਸੀਡ, ਤੇ ਇੱਕ ਸਪੂਨ ਆਪਾਂ ਪਾਉਣਾ ਹੈਗੇ ਆਹ ਮਗਜ। ਇਹ ਮਗਜ ਵੈਸੇ ਖੀਰਾ ਮਿਲ ਜੇ ਤਾਂ ਜ਼ਿਆਦਾ ਬੈਟਰ ਆ, ਬਟ ਮਿਲੇ ਨਹੀਂ ਹੈਗੇ ਅੱਜ ਮੈਨੂੰ ਮਾਰਕੀਟ 'ਚੋਂ, ਤੇ ਮੈਂ ਫਿਰ ਇਹ ਖਰਬੂਜੇ ਦੇ ਲੈ ਆਈ ਹਾਂ, ਠੀਕ ਹੈ ਜੀ। ਤੇ ਦੋ ਚਮਚ ਪਾਉਣੇ ਹੈਗੇ ਆਪਾਂ ਸੌਗੀ ਦੇ। ਇਹ ਵੈਸੇ ਦੋ ਚਮਚ ਹੀ ਮੈਂ ਮਾਪ ਕੇ ਲਿਆਈ ਸੀਗੀ, ਤੇ ਚਮਚ ਤੁਸੀਂ ਛੋਟਾ ਵੱਡਾ ਜਿਹੜਾ ਮਰਜ਼ੀ ਲੈ ਲਿਓ, ਪੂਰਾ ਵਧੀਆ, ਇਹ ਇੰਨਾ ਵੱਡਾ ਨਹੀਂ ਹੈਗਾ ਚਮਚ। ਤੇ ਇਹਨਾਂ ਨੂੰ ਹੁਣ ਆਪਾਂ ਕੀ ਕਰਾਂਗੇ ਜੀ, ਸਾਰਿਆਂ ਨੂੰ ਇਹਦੇ ਵਿੱਚ ਆਪਾਂ ਖਾਲੀ ਗਲਾਸ ਜਿਹੜਾ ਸੀਗਾ ਉਹਦੇ ਵਿੱਚ ਆਪਾਂ ਇਹਨਾਂ ਨੂੰ ਪਾਵਾਂਗੇ। ਆ ਦੇਖੋ, ਇਹਦੇ ਵਿੱਚ ਆਪਾਂ ਇਹਨੂੰ ਸਾਰੇ ਸਮਾਨ ਨੂੰ ਪਾਵਾਂਗੇ। ਸੌਗੀ ਵੀ ਆਪਾਂ ਵਿੱਚ ਪਾ ਦੇਣੀ ਆ, ਸਾਰੇ ਮਗਜ਼ ਵੀ ਤੇ ਔਰ ਸਨਫਲਾਵਰ ਸੀਡ ਵੀ। ਇਹਨਾਂ ਨੂੰ ਆਪਾਂ ਪਾਣੀ 'ਚ ਡਿਪ ਕਰਨਾ। ਤੇ ਜਿਹੜਾ ਆਪਾਂ ਚੀਆ ਸੀਡ ਭਿਉਣੇ ਆ, ਮੈਂ ਤੁਹਾਨੂੰ ਚੌ ਚੌਥਾ ਚਮਚ ਕਿਹਾ ਸੀਗਾ। ਆ ਦੇਖੋ, ਮੇਰੇ ਕੋਲ ਛੋਟਾ ਜਿਹਾ ਸਪੂਨ ਆ ਇੱਕ, ਤੇ ਇਹ ਆਪਾਂ ਅਲੱਗ ਭਿਉਣਾ ਹੈਗਾ ਇਹਦੇ 'ਚ। ਇਹਨੂੰ ਆਪਾਂ ਅਲੱਗ ਪਾਣੀ 'ਚ ਭਿਉਣਾ। ਤਾਂ ਇਹਨੂੰ ਆਪਾਂ ਨਾਲ ਦੀ ਨਾਲ ਨਾ ਇਹਨੂੰ ਜਦੋਂ ਭਿਉਂਦੇ ਆ ਚੀਆ ਸੀਡ ਨੂੰ, ਤਾਂ ਹਿਲਾਉਣਾ ਹੁੰਦਾ ਇਹਨੂੰ ਆਪਾਂ ਨਾਲ ਦੀ ਨਾਲ। ਅਗਰ ਤੁਸੀਂ ਦੋ ਜਣਿਆਂ ਨੇ ਪੀਣਾ, ਤਿੰਨਾਂ ਨੇ ਪੀਣਾ, ਤਾਂ ਇੰਨੀ ਤੁਸੀਂ ਚੀਜ਼ ਆਪਦੀ ਵਧਾ ਲੈਣੀ ਆ। ਦੋ ਜਣਿਆਂ ਨੇ ਪੀਣਾ ਤਾਂ ਗਿਰੀਆਂ ਜਿਹੜੀਆਂ ਹੈਗੀਆਂ ਵੀਹ ਕਰ ਲੈਣੀਆਂ, ਤੇ ਪੰਪਕਿਨ ਸੀਡ ਦੋ ਚਮਚੇ ਕਰ ਲੈਣੇ ਆ, ਸਨਫਲਾਵਰ ਸੀਡ ਦੋ ਚਮਚ ਕਰ ਲੈਣੇ ਆ, ਮਗਜ ਦੋ ਚਮਚ ਕਰ ਲੈਣੇ ਆ, ਸੌਗੀ ਚਾਰ ਚਮਚ ਕਰ ਲੈਣੇ ਆ। ਤੇ ਇਸ ਤਰ੍ਹਾਂ ਤੁਸੀਂ ਆਪਣੀ ਕੁਆਂਟੀਟੀ ਵਧਾ ਦੇਣੀ ਆ। ਇਹ ਹੁਣ ਆਪਾਂ ਚੀਆ ਸੀਡ ਜਿਹੜੇ ਹੈਗੇ ਭਿਉਂਤੇ ਆ, ਤੇ ਇਹ ਜਿਹੜੇ ਆਪਣਾ ਸੌਗੀ, ਬਦਾਮ ਤੇ ਸਨਫਲਾਵਰ ਸੀਡ ਆ, ਇਹਨਾਂ ਨੂੰ ਵੀ ਆਪਾਂ ਹੋਲ ਨਾਈਟ ਵਾਸਤੇ ਆਪਾਂ ਡਿਪ ਕਰਾਂਗੇ। ਇਹ ਸਾਰੀ ਰਾਤ ਆ ਜਿਹੜੇ ਭਿੱਜੇ ਰਹਿਣਗੇ, ਠੀਕ ਹੈ ਜੀ। ਇਹਨਾਂ ਨੂੰ ਹੁਣ ਆਪਾਂ ਕਵਰ ਕਰ ਦਿਆਂਗੇ, ਤੇ ਕਵਰ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਫਿਰ ਜਦੋਂ ਸਵੇਰ ਆਊਗੀ ਤਾਂ ਫਿਰ ਸਵੇਰੇ ਆਪਾਂ ਇਹਨੂੰ ਬਣਾਵਾਂਗੇ, ਆਪਾਂ ਆਪਣੀ ਜਿਹੜੀ ਚੀਜ਼ ਆ ਕਿਵੇਂ ਬਣਾਉਣੀ ਆ, ਠੀਕ ਹੈ ਜੀ। ਬਸ, ਤੇ ਇਹਨੂੰ ਹੁਣ ਆਪਾਂ ਭਿੱਜਣ ਵਾਸਤੇ ਰੱਖ ਲਓ ਜੀ। ਹੁਣ ਸਵੇਰ ਹੋ ਗਈ ਆ, ਸਾਰੀ ਰਾਤ ਇਹ ਆਪਣਾ ਸਮਾਨ ਜਿਹੜਾ ਸੀਗਾ ਭਿੱਜ ਚੁੱਕਾ। ਤੇ ਆ ਦੇਖੋ, ਸਾਰਾ ਮੈਂ ਨਾ ਬਦਾਮ ਛਿੱਲ ਲਏ ਆ। ਵੈਸੇ ਤੁਸੀਂ ਏਡੀ ਕੋਈ ਗੱਲ ਨਹੀਂ, ਬਦਾਮ ਬਿਨਾਂ ਛਿੱਲੇ ਵੀ ਪਾ ਸਕਦੇ ਆ, ਕਿਉਂਕਿ ਉਹਨੂੰ ਆਪਾਂ ਧੋ ਕੇ ਹੀ ਭਿਉਣਾ ਹੁੰਦਾ। ਰਾਤ ਸਾਰਾ ਸਮਾਨ ਮੈਂ ਧੋਤਾ ਸੀ, ਤੇ ਹੁਣ ਇਹਨੂੰ ਇੱਕ ਵਾਰੀ ਫੇਰ ਧੋ ਲਾਂਗੇ, ਠੀਕ ਹੈ ਜੀ, ਗ੍ਰਾਈਂਡ ਕਰਨ ਤੋਂ ਪਹਿਲਾਂ। ਤੇ ਇਹ ਦੇਖੋ, ਆਪਣੇ ਚੀਆ ਸੀਡ ਹੈਗੇ ਆ, ਇਹ ਵੀ ਸਾਰੀ ਰਾਤ ਭਿੱਜੇ ਪਏ। ਦੇਖੋ ਇਹਦੀ ਕਿੱਦਾਂ ਵਧੀਆ ਮਤਲਬ ਸੋਹਣਾ ਬਣ ਗਿਆ ਹੈਗਾ ਜੀ, ਠੀਕ ਹੈ। ਤੇ ਚੀਆ ਸੀਡ ਜਿਹੜੇ ਹੈਗੇ, ਤੁਸੀਂ ਬਲੈਕ ਵਾਲੇ ਨਹੀਂ ਲੈ ਕੇ ਆਉਣੇ, ਇਹ ਵਾਈਟ ਵਾਲੀ ਲੈ ਕੇ ਆਉਣੇ। ਤੇ ਚਲੋ ਇਹਨਾਂ ਨੂੰ ਮੈਂ ਹੁਣ ਧੋ ਲਾਂ, ਧੋ ਕੇ ਫਿਰ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਦੇ ਹਾਂ। ਆਹ ਦੇਖੋ, ਆਪਾਂ ਇਹਦੇ 'ਚ ਸਾਰੇ ਪਾ ਲਾਂਗੇ ਪਾਣੀ ਪਾ ਕੇ। ਆਹ ਦੇਖੋ, ਬਹੁਤ ਵਧੀਆ, ਦੇਖੋ ਕਲੀਨ ਪਾਣੀ ਹੋ ਗਿਆ ਆਪਣਾ ਸਾਰੇ ਦਾ ਸਾਰਾ, ਤੇ ਨਾਲ ਦੀ ਨਾਲ ਜਿਹੜਾ ਗੰਦਾ ਪਾਣੀ ਹੈਗਾ ਉਹ ਨਿਕਲ ਜਾਂਦਾ ਹੈ। ਕਿਉਂਕਿ ਦੇਖੋ, ਕੋਈ ਚੀਜ਼ ਕਿਤੋਂ ਪੈਕ ਹੋ ਕੇ ਆਉਂਦੀ ਹੈ, ਕੋਈ ਕਿਤੋਂ ਪੈਕ ਹੋ ਕੇ ਆਉਂਦੀ ਹੈ, ਤਾਂ ਇਹਨੂੰ ਆਪਾਂ ਵਾਸ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਲਓ ਜੀ, ਦੇਖੋ ਕਿੰਨਾ ਵਧੀਆ ਬਣ ਗਿਆ, ਸਾਰਾ ਪਾਣੀ ਹੈ ਜਿਹੜਾ ਉਹ ਆਪਣਾ ਨਿਚੜ ਗਿਆ।
ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ, ਉਹਦੇ 'ਚ ਪਾਉਣੇ ਆ। ਲੋ, ਇਹਦੇ 'ਚ ਹੁਣ ਆਪਾਂ ਜਿਹੜਾ ਆਪਣਾ ਮਿਲਕ ਸ਼ੇਕ ਵਾਲਾ ਹੈਗਾ ਉਹਦੇ 'ਚ ਪਾਉਣਾ ਆ। ਠੀਕ ਹੈ, ਸਾਰਾ ਸਮਾਨ ਆਪਾਂ ਇਹ 'ਚ ਇਸ ਤਰ੍ਹਾਂ ਕਰਕੇ ਪਾ ਲਵਾਂਗੇ। ਦੇਖ ਲਓ, ਮੈਂ ਤੁਹਾਨੂੰ ਕਿੰਨੀ ਮਿਹਨਤ ਕਰਦੀ ਹਾਂ ਵੀ ਕੱਲੀ ਕੱਲੀ ਚੀਜ਼ ਹੈ ਜਿਹੜੀ ਬਣਾ ਕੇ ਦਿਖਾਈ ਜਾਵੇ। ਤੇ ਪਲੀਜ਼ ਲਾਈਕ ਕਰਨ ਦੀ ਕੰਜੂਸੀ ਨਾ ਕਰਿਆ ਕਰੋ ਤੇ ਸਬਸਕ੍ਰਾਈਬ ਕਰਨ ਦੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਠੀਕ ਹੈ। ਇਹਦੇ ਵਿੱਚ ਆਪਾਂ ਇਹਦੇ ਚੀਆ ਸੀਡ ਪਾ ਲੈਣੇ। ਲਓ, ਆਜੋ ਆਪਾਂ ਇਹਨੂੰ ਹੁਣ ਗ੍ਰਾਈਂਡ ਕਰੀਏ। ਇਹ ਦੇਖੋ, ਹੁਣ ਪੂਰੀ ਤਰ੍ਹਾਂ ਗ੍ਰਾਈਂਡ ਹੋ ਗਏ ਆ। ਇਹ ਹੁਣ ਆਪਾਂ ਇਹਦੇ ਵਿੱਚ ਮਿਲਕ ਐਡ ਕਰਾਂਗੇ, ਠੀਕ ਹੈ। ਇੱਕ ਗਲਾਸ ਦੁੱਧ ਐਡ ਕਰਾਂਗੇ। ਲਓ, ਹੁਣ ਆਪਾਂ ਇਹਦੇ 'ਚ ਇੱਕ ਗਲਾਸ ਜਿਹੜਾ ਹੈਗਾ ਢਾਈ ਸੌ ਐਮ ਐਲ ਲਓ ਜਾਂ ਤਿੰਨ ਸੌ ਐਮ ਐਲ ਦਾ ਵੀ ਕੋਈ ਹੈ ਨਹੀਂਗਾ। ਇਹ ਠੰਡਾ ਦੁੱਧ ਹੈ ਜੀ, ਬੋਇਲਡ ਕੀਤਾ ਹੋਇਆ, ਠੀਕ ਹੈ, ਰਾਤ ਨੂੰ ਜਿਹੜਾ ਆਪਣਾ ਫਰਿੱਜ 'ਚ ਪਿਆ ਹੁੰਦਾ। ਤਾਂ ਹੁਣ ਇਹਨੂੰ ਆਪਾਂ ਦੁਬਾਰਾ ਫਿਰ ਗ੍ਰਾਈਂਡ ਕਰਦੇ ਹਾਂ। ਲਓ ਜੀ, ਬਹੁਤ ਹੀ ਵਧੀਆ ਆਪਣਾ ਸ਼ੇਕ ਬਣ ਗਿਆ ਹੈਗਾ ਤੇ ਇਹਨੇ ਆਪਣੀ ਜਿਹੜੀ ਲਿਵਰ ਦੀ ਗਰਮੀ ਹੈਗੀ ਆ ਉਹ ਬਹੁਤ ਹੀ ਵਧੀਆ ਢੰਗ ਨਾਲ ਸਹੀ ਕਰ ਦੇਣੀ ਆ। ਅਗਰ ਕਿਸੇ ਨੇ ਆਪਣਾ weight ਵੀ ਗੇਨ ਕਰਨਾ ਹੈਗਾ ਤਾਂ ਉਹਦੇ ਵਾਸਤੇ ਵੀ ਇਹ ਜਿਹੜੀ ਰੈਸਪੀ ਹੈਗੀ ਬਹੁਤ ਵਧੀਆ। ਤੇ ਇਹਦੇ ਵਿੱਚ ਤੁਸੀਂ ਦੋ ਕੇਲੇ ਐਡ ਕਰਨੇ ਆ, ਠੀਕ ਆ। ਤੇ ਜਿਹਦਾ weight ਪਹਿਲਾਂ ਹੀ ਆਲਰੇਡੀ ਜ਼ਿਆਦਾ ਹੈਗਾ ਉਹਨਾਂ ਨੇ ਇਸ ਤਰ੍ਹਾਂ ਹੀ ਕਰਨਾ। ਇਹਦੇ ਵਿੱਚ ਆਪਾਂ ਕੋਈ ਸ਼ਹਿਦ ਨਹੀਂ ਐਡ ਕਰਨਾ, ਕੋਈ ਮਿੱਠਾ ਨਹੀਂ ਐਡ ਕਰਨਾ, ਜਸਟ ਇਹਨੂੰ ਆਪਾਂ ਇਦਾਂ ਹੀ ਪੀਣਾ। ਤੇ ਇਹਨੂੰ ਆਜੋ ਆਪਾਂ ਗਲਾਸ 'ਚ ਪਾ ਕੇ ਦੇਖੀਏ ਕਿੱਦਾਂ ਦਾ ਬਣ ਗਿਆ। ਲਓ ਜੀ, ਬਹੁਤ ਹੀ ਵਧੀਆ ਆਪਣਾ ਜਿਹੜਾ ਸ਼ੇਕ ਹੈਗਾ ਉਹ ਬਣ ਕੇ ਰੈਡੀ ਆ। ਤਾਂ ਇਹਨੂੰ ਹੁਣ ਆਪਾਂ ਪੀ ਸਕਦੇ ਹਾਂ ਜੀ। ਤਾਂ thank you so ਮੱਚ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨ ਦੀ ਪਲੀਜ਼ ਪਲੀਜ਼ ਕੰਜੂਸੀ ਨਹੀਂ ਕਰਨੀ ਤੇ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤੇ ਲਾਈਕ ਕਰਨਾ ਤੇ ਇਸ ਤਰ੍ਹਾਂ ਹੀ ਮੈਨੂੰ ਉਤਸ਼ਾਹਿਤ ਕਰਦੇ ਰਿਹਾ ਕਰੋ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੈ ਤਾਂ, ਜੇ ਨਹੀਂ ਤਾਂ ਵੀ ਪਸੰਦ ਨਹੀਂ ਆਈ ਤਾਂ ਵੀ ਤੁਸੀਂ ਮੈਨੂੰ ਦੱਸ ਦੇਣਾ। Thank you so much, all the best. ਲਓ ਜੀ, ਪੀ ਕੇ ਦੇਖੀਏ ਕਿਸ ਤਰ੍ਹਾਂ ਟੇਸਟ ਬਣਿਆ।
ਬਹੁਤ ਹੀ ਵਧੀਆ ਟੇਸਟ ਬਣਿਆ ਜੀ, ਤੇ ਆਰਾਮ ਨਾਲ ਪੀਆ ਕਰੋ ਬਣਾ ਕੇ। ਅਗਰ ਜੇ ਕਿਸੇ ਦੇ ਲਿਵਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਨਾ, ਤਾਂ ਵੀ ਤੁਸੀਂ ਪੀ ਸਕਦੇ ਆ, ਕਿਉਂਕਿ ਲਿਵਰ ਜਿਹੜਾ ਸਾਡਾ ਇੱਕ ਮੇਨ ਪਾਰਟ ਹੈਗਾ, ਕਿਉਂਕਿ ਉਹ ਛਾਣਨੀ ਦਾ ਕੰਮ ਕਰਦਾ। ਜੇ ਸਾਡੀ ਛਾਣਨੀ ਫਟ ਗਈ ਤਾਂ ਦੇਖ ਲਓ ਤੁਸੀਂ ਅੱਗੇ ਕੀ ਹੋ ਸਕਦਾ। ਠੀਕ ਹੈ ਜੀ, thank you so much.